ਹਾਂਜੀ ਮੇਰੇ ਪਿਆਰੇ ਵੀਰੋ, ਸਾਰੇ ਰੱਬ ਵਰਗੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਜੋ ਕਿ ਵੀਰ ਮੈਨੂੰ ਕੁਝ ਦਿਨ ਪਹਿਲਾਂ ਮੈਸਰਖਾਨਾ ਨਰਸਰੀ ਦੇ ਉੱਤੇ ਮਿਲੇ ਸੀ ਤਾਂ ਮੈਂ ਵੀਰਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਜਦੋਂ ਵੀ ਅੱਗੇ ਆਓ, ਬਠਿੰਡਾ ਜਾਂ Mansa ਜਾਓ, ਤਾਂ ਮੇਰੇ ਕਲਾ ਕੇਂਦਰ 'ਚ ਰੁਕ ਕੇ ਆਇਓ। ਅੱਜ ਮੈਂ ਚਾਰੋਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੇਰਾ ਬੜਾ ਮਨ ਖੁਸ਼ ਹੋਇਆ। ਵੀਰਾਂ ਨੇ ਅੱਜ ਮੇਰੇ ਕਲਾ ਕੇਂਦਰ ਵਾਸਤੇ ਸਪੈਸ਼ਲ ਗੱਡੀ ਰੋਕ ਕੇ ਪੂਰਾ ਕਲਾ ਕੇਂਦਰ ਵੇਖ ਕੇ ਮੇਰੀ ਹੈਲਪ ਵਾਸਤੇ, ਮੇਰੀ ਮਦਦ ਵਾਸਤੇ ਮੇਰੀ ਦੁਕਾਨ ਤੋਂ ਖਰੀਦਾ ਵੀ ਕੀਤੀ। ਇਸ ਕਰਕੇ ਮੈਂ ਵੀਰਾਂ ਦਾ ਬਹੁਤ ਜੀ ਆਇਆਂ ਕਹਿਣਾ। ਤੇ ਅੱਜ ਮੈਂ ਵੀਰਾਂ ਨੂੰ ਦਿਖਾਉਣ ਜਾ ਰਿਹਾ ਵੀ ਤੁਹਾਡੇ ਘਰ ਸਬਜ਼ੀ ਕੱਟਣ ਵਾਲੀ ਕਰਦ ਤੇ ਤੁਹਾਡੇ ਪੈਰਾਂ ਵਿੱਚ ਪਾਈ ਚੱਪਲ ਦੇ ਵਿੱਚ ਕਿੱਡਾ ਵੱਡਾ ਗੁਣ ਹੈ। ਆਓ ਮੈਂ ਤੁਹਾਨੂੰ ਦਿਖਾਵਾਂ Punjab ਦਾ ਅਜੂਬਾ ਰਾਠੀ ਕਲਾ ਕੇਂਦਰ। ਜਿਹੜੇ ਤੁਸੀਂ ਇਹ ਪੰਛੀ ਵੇਖ ਰਹੇ ਹੋ ਵੀਰੇ, ਪੰਛੀ ਤੁਹਾਨੂੰ ਕੁਝ ਕਹਿੰਦੇ ਨੇ। ਇਹ ਕਹਿੰਦੇ ਨੇ ਵੀ ਸਾਡੇ ਭੈਣ ਭਰਾ ਸਾਡੀਆਂ ਬੜੀਆਂ ਡਾਰਾਂ ਹੋਇਆ ਕਰਦੇ ਸੀ। ਅਸੀਂ ਇਹ ਮੋਰ ਨੇ ਜਿਹੜੇ ਹਰ ਗੁਰੂ ਘਰ ਦੇ ਵਿੱਚ, ਹਰ ਡੇਰੇ ਦੇ ਉੱਤੇ ਹੋਇਆ ਕਰਦੇ ਸੀ ਅੱਜ ਤੋਂ ਸੱਤਰ ਸਾਲ ਪਹਿਲਾਂ। ਅੱਜ ਸਾਡੇ ਕੋਲੋਂ ਕਿਉਂ ਇਹ ਮੋਰ ਦੂਰ ਹੋ ਗਏ? ਕਿਉਂਕਿ ਸਾਡੇ ਕੋਲ ਪੁਰਾਣੇ ਰੁੱਖ, ਪੁਰਾਣੇ ਜੰਗਲ ਨਹੀਂ ਰਹੇ। ਇਸ ਕਰਕੇ ਵੀਰੋ ਪੰਛੀ ਸਾਡੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਘਟ ਚੁੱਕੇ ਨੇ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਦੇਸੀ ਚਿੜੀਆਂ ਸਾਡੇ ਕੋਲੋਂ ਖਤਮ ਹੋ ਗਈਆਂ, ਕਿਉਂਕਿ ਖਤਮ ਤਾਂ ਹੋ ਗਈਆਂ, ਸਾਡੇ ਕੋਲ ਛੱਤਾਂ ਆਰਸੀ ਹੋ ਗਈਆਂ, ਕੱਚੇ ਮਕਾਨ ਨਹੀਂ ਰਹੇ। ਇਸ ਕਰਕੇ ਵੀਰੋ ਜਿੰਨੇ ਕੁ ਪੰਛੀ ਸਾਡੇ ਕੋਲੇ ਹੈਗੇ ਆ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਚੋਗਾ ਧਰੀਏ, ਪਾਣੀ ਧਰਿਆ ਕਰੀਏ, ਵੱਧ ਤੋਂ ਵੱਧ ਅਸੀਂ ਰੁੱਖ ਲਗਾਈਏ, ਪੰਛੀਆਂ ਨੂੰ ਬਚਾਈਏ ਜਿੰਨਾ ਹੋ ਸਕਦਾ। ਪੰਛੀ ਬਚਾਓ, ਬਿਮਾਰੀਆਂ ਭਜਾਓ। ਵੀਰੋ ਜਿਵੇਂ ਕਾਂ ਦਾ ਬਹੁਤ ਵੱਡਾ ਰੋਲ ਆ ਸਾਡੇ ਜੀਵਨ ਦੇ ਵਿੱਚ ਵਾਤਾਵਰਨ ਸ਼ੁੱਧ ਰੱਖਣ ਵਾਸਤੇ। ਉਸ ਤੋਂ ਬਾਅਦ ਮੈਂ ਗੱਲ ਕਰਦਾ ਪੁਰਾਣੇ ਵਿਰਸੇ ਦੀ। ਬਹੁਤ ਸਾਰੇ ਵੀਰਾਂ ਕੋਲੇ ਊਠ ਦੀਆਂ ਕਾਠੀਆਂ, ਊਠ ਵੀ ਹੈਗੇ ਸੀਗੇ, ਅੱਜ ਤੋਂ ਹੁਣ ਸਾਡੇ ਕੋਲ ਲੋਪ ਹੋ ਗਏ। ਹਰਿਆਣੇ ਦੇ ਵਿੱਚ ਬਹੁਤ ਜ਼ਿਆਦੇ ਆ, ਰਾਜਸਥਾਨ ਦੇ ਵਿੱਚ ਬਹੁਤ ਜ਼ਿਆਦੇ ਆ। ਉਸ ਤੋਂ ਬਾਅਦ ਬਲਦ ਗੱਡੇ, ਜਿਵੇਂ ਤੁਸੀਂ ਇਹ ਜਿੰਦੇ ਵੇਖ ਰਹੇ ਹੋ, ਪੁਰਾਣਾ ਮੱਛੀ ਜਿੰਦਾ। ਉਸ ਤੋਂ ਬਾਅਦ ਇਹ ਪੁਰਾਣੀਆਂ ਜਿਹੜੀਆਂ ਚੀਜ਼ਾਂ ਤੁਸੀਂ ਵੇਖ ਰਹੇ ਹੋ ਹੱਥੀਂ ਬਣਾਈਆਂ। ਸਾਡੇ ਘਰ ਕੱਪੜੇ ਦੀ ਮਿੱਲ ਹੋਇਆ ਕਰਦੀ ਸੀ, ਇਹ ਤੁਸੀਂ ਵੇਖ ਰਹੇ ਹੋ ਕੱਪੜੇ ਦੀ ਮਿੱਲ। ਇਹ ਚਰਖਾ, ਇਹਦੇ ਨਾਲ ਪੂਣੀਆਂ। ਇਹ ਸਾਡੇ ਘਰ ਦੇ ਵਿੱਚ ਕਪਾਹਾਂ ਨਰਮੇ ਬੀਜ ਕੇ ਖੱਦਰ ਦੇ ਕੱਪੜੇ ਹੁੰਦੇ ਸਾਡੇ ਬਜ਼ੁਰਗਾਂ ਕੋਲੇ। ਵੀਰ ਜੀ ਨੇ ਤਾਂ ਵੇਖੇ ਵੀ ਹੋਣਗੇ ਨਾ ਵੀਰ ਜੀ?
ਹਾਂਜੀ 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 ਹਾਂਜੀ।
ਹਾਂ, ਇਸ ਕਰਕੇ ਵੀਰੋ ਉਦੋਂ ਕੋਈ ਤੇਰ ਮੇਰ ਨਹੀਂ ਹੁੰਦੀ ਸੀ। ਜੇ ਚਾਰ ਭਾਈ ਸੀ ਤਾਂ ਚਾਰਾਂ ਦੇ ਖੱਦਰ ਦੇ ਕੱਪੜੇ ਇੱਕੋ ਜਿਹੇ ਹੋਣੇ, ਸਾਰਿਆਂ ਨੇ ਪਾ ਲੈਣੇ ਹਨਾ।
ਆ ਤਾਂ ਮੈਂ ਵੀ ਦੇਖਿਆ।
ਇਸ ਕਰਕੇ ਤੁਸੀਂ ਵੇਖ ਰਹੇ ਹੋ ਸਾਰੇ, ਇਹ ਤੁਹਾਡੇ ਘਰ ਵਿਰਸਾ ਪਿਆ, ਇਹਨੂੰ ਵੱਧ ਤੋਂ ਵੱਧ ਸੰਭਾਲੋ। ਬਹੁਤ ਸਾਰੇ ਵੀਰ ਇਹ ਫੱਟੀਆਂ ਦੇ ਨਾਲ ਪੜ੍ਹੇ ਨੇ, ਉਹਨਾਂ ਨੂੰ ਬੇਨਤੀ ਕਰਦੇ ਇਹਨਾਂ ਨੂੰ ਜ਼ਰੂਰ ਸੰਭਾਲੋ। ਆ ਸਾਡੇ ਘਰ ਝੋਲੇ ਸੀ ਜਿਹੜੇ ਸਾਡੀਆਂ ਮਾਵਾਂ ਹੋਰੀਂ ਕੱਢਦੀਆਂ ਹੁੰਦੀਆਂ ਸੀਗੀਆਂ, ਇਹਨਾਂ ਨੂੰ ਜ਼ਰੂਰ ਸੰਭਾਲੋ। ਪੁਰਾਣੀਆਂ ਟਾਵਰ ਕਾਟਾਂ, ਇਹ ਪੱਥਰ ਦੇ ਰਿਕਾਰਡ ਆ ਗਏ, ਅੱਜ ਸਾਡੇ ਕੋਲ ਭਾਵੇਂ ਮੋਬਾਈਲ ਆ ਗਿਆ, ਪਰ ਇਹਨਾਂ ਚੀਜ਼ਾਂ ਨੂੰ ਤੁਹਾਡੇ ਬੱਚਿਆਂ ਨੂੰ ਦਿਖਾਉਣ ਵਾਸਤੇ ਜ਼ਰੂਰ ਸੰਭਾਲੋ। ਜਿਹੜਾ ਤੁਸੀਂ ਪਰਲਾ ਰੇਡੀਓ ਵੇਖ ਰਹੇ ਹੋ ਸੰਨ ਉੱਨੀ ਸੌ ਦਾ, ਇੱਕ ਸੌ ਚੌਵੀ ਸਾਲ ਪੁਰਾਣਾ। ਉਰਲਾ ਤੁਸੀਂ ਵੇਖ ਰਹੇ ਹੋ ਸੌ ਸਾਲ ਦੇ ਕਰੀਬ ਪੁਰਾਣਾ ਹੈ, ਸੰਨ ਉੱਨੀ ਸੌ ਪੱਚੀ ਦਾ। ਇਹ ਜਗਦੇਵ ਸਿੰਘ ਮਹਿਤਾ, ਮਹਿਤੇ ਪਿੰਡ ਦੇ ਵਿੱਚ ਇਹਨਾਂ ਦੀਆਂ ਵਾਡੀਆਂ ਪਈਆਂ ਓਰੀਜਨਲ, ਉਹਨਾਂ ਤੋਂ ਮੈਂ ਵੇਖ ਕੇ ਰੇਡੀਓ ਬਣਾਏ ਸੀਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਥੋੜ੍ਹਾ ਜਿਹਾ ਓਰੀਜਨਲ ਦਿਖਾ ਦਿਆਂ ਵਿੱਚ ਦੀ। ਜਿਵੇਂ ਇਹ ਉਹ ਕਨਾਲੀ ਹੈ ਜਿਹਦੇ 'ਚ ਮੈਨੂੰ ਮੇਰੀ ਮਾਂ ਨਵਾਇਆ ਕਰਦੀ ਸੀ ਉੱਨੀ ਸੌ ਬਿਆਸੀ ਦੀ। ਇਹ ਮੇਰੀ ਮਾਂ ਦੀ ਨਿਸ਼ਾਨੀ ਹੈ। ਇਹ ਵੀ ਗੋਲਾ ਮੇਰੀ ਮਾਂ ਦਾ ਬਣਾਇਆ ਹੋਇਆ। ਉਸ ਤੋਂ ਬਾਅਦ ਇਹ ਚੱਕੀਆਂ ਤੁਹਾਡੇ ਘਰ ਹੈਗੀਆਂ, ਇਹਨਾਂ ਨੂੰ ਸੰਭਾਲੋ। ਇਹ ਊਠਾਂ ਨੂੰ ਮਤਲਬ ਲੋਕ ਲਾਉਣ ਵਾਸਤੇ ਨਿਉਲ। ਉਸ ਤੋਂ ਬਾਅਦ ਉੱਧਰ ਰੱਖਣੇ ਬੰਧਾਣੀਆਂ। ਉਸ ਤੋਂ ਬਾਅਦ ਮਕਸੂਦ ਜਿਹੜਾ ਤੁਸੀਂ ਵੇਖ ਰਹੇ ਹੋ ਸੌ ਸਾਲ ਪੁਰਾਣਾ। ਉਸ ਤੋਂ ਬਾਅਦ ਇਹ ਕੱਪੜੇ ਵਾਲੀ ਮਿੱਲ ਜਿਹੜੀ ਮੈਂ ਤੁਹਾਨੂੰ ਕਹੀ ਸੀ, ਇਹ ਤੁਸੀਂ ਰਸ਼ ਵੇਖ ਰਹੇ ਹੋ, ਦੇਖੋ ਇਸ ਤਰ੍ਹਾਂ ਖੱਦਰ ਬੁਣਿਆ ਜਾਂਦਾ ਸੀ, ਵੀਰ ਸਾਨੂੰ ਦੇ ਕੇ ਗਏ ਨੇ। ਉਸ ਤੋਂ ਬਾਅਦ ਇਹ ਖੂਹਾਂ ਤੋਂ ਪਾਣੀ ਢੋਣ ਵਾਲੇ ਤੌੜੇ, ਕਿਉਂਕਿ ਇਹਨਾਂ ਦਾ ਮੂੰਹ ਤਾਂ ਭੀੜਾ ਰੱਖਿਆ ਜਾਂਦਾ ਸੀ ਕਿ ਪਾਣੀ ਛਲਕਦਾ ਨਹੀਂ ਸੀਗਾ। ਪੰਜ ਪੰਜ ਕਿਲੋਮੀਟਰ ਤੋਂ ਸਾਡੀਆਂ ਮਾਵਾਂ ਪਾਣੀ ਲੈ ਕੇ ਆਉਂਦੀਆਂ ਸੀ। ਇਹ ਥਾਪਣਾ ਵੀ ਸੀਗਾ ਤੇ ਇਹਦੇ ਨਾਲ ਰੋਟੀਆਂ ਪਕਾਈਆਂ ਜਾਂਦੀਆਂ ਸੀਗੀਆਂ। ਉਸ ਤੋਂ ਬਾਅਦ ਤੁਸੀਂ ਉਖਲੀ ਮੂਲਾ ਵੇਖ ਰਹੇ ਹੋ, ਉਸ ਤੋਂ ਬਾਅਦ ਇਹ ਕੁੱਚ ਵੇਖ ਰਹੇ ਹੋ, ਉਸ ਤੋਂ ਬਾਅਦ ਇਹ ਆਲਣੇ ਆ ਗਏ। ਉਸ ਤੋਂ ਬਾਅਦ ਇਹ ਕੱਤਣੀ ਸੌ ਸਾਲ ਦੇ ਕਰੀਬ ਪੁਰਾਣੀ ਜਿਹੜੀ ਤੁਸੀਂ ਵੇਖ ਰਹੇ ਹੋ ਹੱਥਾਂ ਦੇ ਨਾਲ ਬਣਾਈ।
ਅੱਜ ਦੀਆਂ ਮੁਟਿਆਰਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇੱਕ ਵਾਰੀ ਤੁਹਾਡੇ ਬਜ਼ੁਰਗਾਂ ਦੀ ਮਿਹਨਤ ਵੱਲ ਵੇਖਿਆ ਕਰੋ। ਜਿੰਨਾ ਵੀ ਹੋ ਸਕਦਾ ਤੁਹਾਡੇ ਘਰ ਦਾਦੀਆਂ ਪੜਦਾਦੀਆਂ ਨੇ, ਉਹਨਾਂ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਤਿਕਾਰ ਕਰੋ। ਇਹ ਆ ਗਿਆ ਚਰਖਾ ਜਿਹਦੇ ਨਾਲ ਅਸੀਂ ਸੂਤ ਕੱਤਿਆ ਕਰਦੇ ਸੀ। ਉੱਠ ਵਾਲਾ ਪਾਖੜਾ ਆ ਗਿਆ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਵੀ ਤੁਹਾਡੇ ਘਰ ਹੈਗਾ। ਸਾਰਾ ਸਮਾਨ ਤੁਹਾਡੇ ਘਰ ਹੈ ਪੁਰਾਣਾ, ਇਹਨੂੰ ਜ਼ਰੂਰ ਸੰਭਾਲਿਓ। ਤੇ ਵੀਰ ਜੀ ਨੂੰ, ਵੀਰ ਜੀ ਤੁਹਾਨੂੰ ਕਿੱਦਾਂ ਲੱਗਿਆ ਜ਼ਰੂਰ ਦੱਸਿਓ।
ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਹਾਂਜੀ ਵੀਰ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ
ਮਹਾਰਾਜ ਦੀ ਬੜਾ ਮਨ ਖੁਸ਼ ਹੋਇਆ।
ਬਹੁਤ ਵੱਡੀ ਕਲਾ ਹੈ ਜੀ, ਬਹੁਤ।
ਧੰਨਵਾਦ, ਬਹੁਤ ਬਹੁਤ ਧੰਨਵਾਦ।